ਆ ਮੋਟਰਸਾਈਕਲ ਇੱਥੇ ਬੈਗ ਨਹੀਂ ਹਨਾ ਕਿ ਪੰਜਾਹ ਹਜ਼ਾਰ ਚ ਦੋਵਾਂ ਦਾ ਦੋਵਾਂ ਦਾ ਬਣੇ ਲਾਇਸੈਂਸ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਅਸੀਂ ਆਏ ਹੋਏ ਸੀ ਰਾਵੀ ਤੇ, ਤੇ ਦੇਖਣ ਆਏ ਹੋਏ ਸੀ ਪਾਣੀ ਕਿੰਨਾ ਨਾਲ ਦਾ। ਕਹਿੰਦੇ ਵੀ ਪਾਣੀ ਵਧਿਆ ਤੇ ਅਸੀਂ ਆਖਿਆ ਦੇਖ ਆਉਂਦੇ ਜਾ ਕੇ। ਅੰਮ੍ਰਿਤ ਵੀ ਡਿਆ ਹੀ ਕਹਿੰਦਾ ਪਿਆ ਸੀ। ਮਗਰ ਹੁਣ ਜਿਹੜਾ ਪਾਣੀ ਦਾ ਪੱਧਰ ਆ ਨਾ ਵੀ ਸੈੱਟ ਜਿਹਾ ਹੋਇਆ, ਪਾਣੀ ਜਿਹੜਾ ਥੋੜਾ ਨਾ ਥੱਲੇ ਜਾ ਚੁੱਕਾ ਹੈ। ਦਿਖਾਉਂਦੇ ਤੁਹਾਨੂੰ ਰਾਵੀ ਵੀ ਅੱਗੇ ਦੇਖ ਸਕਦੇ ਤੁਸੀਂ। ਤੇ ਤੁਸੀਂ ਰਾਵੀ ਵੇਖਣ ਤੋਂ ਪਹਿਲਾਂ ਨਾ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ। ਤੁਹਾਡੇ ਲਈ ਬਣਾਈ ਦੀ ਆ, ਬਸ ਹੌਸਲਾ ਦਿੰਦੇ ਰਹੋ ਬਸ ਤੇ ਲੱਗੇ ਰਹਾਂਗੇ। ਤੇ ਜੇ ਨਾ ਵੀ ਚੱਲੇ ਤਾਂ ਯਾਦਗਿਰੀ ਤੇ ਰਹੂਗੀ ਨਾ ਚੈਨਲ ਤੇ। ਚਲੋ ਫਿਰ ਤੇ ਰਾਵੀ ਉਹ ਕਿੱਥੋਂ ਤੱਕ ਚੱਲਦੀ ਪਈ ਹੁਣ। ਉਦਣ ਵੀਡੀਓ ਦੇ ਵਿੱਚ ਤਾਂ ਕਿੰਨੀ ਇੱਥੋਂ ਤੱਕ ਕੰਢੇ ਤੱਕ ਦੱਸਣ ਡੇ ਪਾਣੀ ਹਨਾ, ਜਿਹੜੀ ਰੀ ਪੁਰਾਣੀ ਵਿਖਾ ਦੀ ਜਾਂਦੀ ਉਦਣ।
ਮੇਰੇ ਕੋਲ ਹੈਗੀ ਵੀਡੀਓ ਇੱਕ, ਵਿਖਾਵਾਂ ਤੈਨੂੰ?
ਵਿਖਾ ਵਿਖਾ ਵਿੱਚੇ ਵਿਖਾ ਦਿੰਨੇ ਆ। ਪੁਲ ਚੈੱਕ ਕਰੋ, ਇੱਕ ਪਿੱਛੇ ਵੀ ਪੁਲ ਬਣਦਾ ਪਿਆ, ਉਹਨੂੰ ਕਾਫੀ ਤਿੰਨ ਤਿੰਨ ਕੁ ਸਾਲ ਹੋ ਗਏ ਬਣਦੇ, ਤਿੰਨ ਚਾਰ ਸਾਲ। ਸਾਡੇ ਆਪਾਂ ਜਦੋਂ ਪਹਿਲਾਂ ਆਏ ਸੀ।
ਸਪੀਡ ਘਟ ਗਈ ਆ, ਘਟ ਗਈ ਸਪੀਡ,
ਹੈਂ, ਉਹ ਪਤਾ ਕੀ ਪਾਣੀ ਥੱਲੇ ਵੱਜਣ ਡਿਆ ਨਾ ਆਹ ਵੇ ਉੱਤੋਂ ਠਾਹ ਨੂੰ ਤੇ ਤਾਂ ਲੱਗਣ ਡਿਆ ਵਾ।
ਪਰ ਸਪੀਡ ਹੈਗੀ ਪਰ ਹਜੇ ਵੀ ਪਰ ਪਰਸੈਂਟ ਵੀ ਨਹੀਂ ਵੇਲਾ ਆਵਾਜ਼ ਆਉਣੀ।
ਉਧਰ ਨਾਲ ਤਾਂ ਵਹਿਣ ਡਿਆ ਨਾ ਆਵਾਜ਼ ਵੀ, ਆਵਾਜ਼ ਚੈੱਕ ਕਰੋ ਤੁਸੀਂ ਪਾਣੀ ਦੀ, ਉਧਰ ਕਿੰਨੀ ਜ਼ਿਆਦਾ ਆਵਾਜ਼ ਆਉਂਦੀ ਪਈ ਸੀ। ਤਾਂ ਇੱਧਰ ਪਾਣੀ ਸ਼ਾਂਤ, ਹੁਣ ਨਾ ਵਿੱਚ ਡਿੱਗ ਜੇ ਪਾਣੀ ਸ਼ਾਂਤ ਹੋ ਜੇ।
ਪਾਣੀ ਕਿੰਨਾ ਸਾਲਿਆ ਪਰ ਇੱਧਰ ਹੋ, ਤੂੰ ਕੀ ਕਰਨੇ ਆ ਭਰਾ? ਇੱਧਰ ਰਹਿ, ਮਰਾਉਣੇ ਨਹੀਂ ਭੁੱਪੇ ਭੁਰੇ ਜਾਂਦੇ ਬਾਅਦ ਚ।
ਬਹੁਤਾ ਨਾਲ ਨਾ ਮੈਂ ਇੱਧਰ ਹੋ ਜਾ। ਹਾਂ,
ਆਂਦਾ ਪੱਥਰ ਖਿਲਾਰੇ ਆ, ਮੈਂ ਭਰਾ ਬੰਨੇ ਹੀ ਆਓ ਇੱਥੇ ਥੱਲੇ ਪਏ
ਕਿਹੜੇ? ਆਹ ਵੇਖੋ ਤੁਸੀਂ ਕਿਸ ਤਰ੍ਹਾਂ ਇੱਧਰ ਪਾਣੀ ਵਗ ਰਿਹਾ ਤੇ ਸੱਪ ਕਿਸ ਤਰ੍ਹਾਂ ਨਾਲ ਰੇਤ ਦੇ ਉੱਤੋਂ ਦੀ ਲੰਘਦੇ ਫਿਰਦੇ ਆ। ਆਹ ਵੇਖੋ ਲੀਆਂ ਪਈਆਂ।
ਠੀਕ ਹੈ ਨਾ। ਓਏ ਅਮਰਤ, ਰੇਤ ਕਿੰਨੀ ਵਧੀਆ ਈ।
ਹੂੰ ਆਹ ਰੇਤ ਚੈੱਕ ਕਰੋ ਤੁਸੀਂ।
ਸਾਰਾ ਹੈਲੀਕਾਪਟਰ ਆ।
ਹੂੰ ਕੀ ਆ?
ਕਹਿੰਦਾ ਇੱਥੇ ਕੋਈ ਜਾਨਵਰ ਉਤਰਿਆ ਹੋਏਗਾ। ਮੈਂ ਉੱਤਰ ਨੂੰ ਹੈਲੀਕਾਪਟਰ ਆ, ਜਾਨਵਰ ਬੈਠਾ ਗਿਆ ਵੀ ਜਾਨਵਰ ਕੋਈ ਬੈਠਾ ਹੈਗਾ।
ਪੈਰ ਜੇ ਲੱਗੇ ਨਾ।
ਆਹੋ, ਤਰਿਆ ਤਰਿਆ ਹੋਣਾ ਕੋਈ ਜਾਨਵਰ।
ਇੱਧਰੋਂ ਤੁਹਾਨੂੰ ਦੱਸਦਾ ਹੁਣ ਵੀ ਇੱਧਰਲੀ ਸਾਈਡ ਤੇ ਕਿਸ ਤਰ੍ਹਾਂ ਪਾਣੀ ਘੁੰਮ ਕੇ ਆਉਣ ਡਿਆ ਵਾ ਤੇ ਕਿਸ ਤਰ੍ਹਾਂ ਰੁਕਿਆ ਹੈ। ਆਹ ਵੇਖੋ, ਇੱਧਰੋਂ ਨਾਲ ਇਹਦਾ ਪਿੱਛੋਂ ਜਿਹੜੀ ਹੈ ਨਾ ਸਾਰੀ ਰਾਵੀ ਬੰਦ ਹੈ, ਕਲੋਜ਼, ਸਾਰੀ ਰੇਤ ਨਾਲ ਬੰਦ ਹੋਈ ਪਈ। ਤੇ ਪਾਣੀ ਨੇ ਰੁੱਖ ਇੱਧਰੋਂ ਬਣਾਇਆ, ਸਾਰਾ ਘੁੰਮ ਕੇ ਪਾਣੀ ਆਹ ਨਹਿਰ ਜੀ ਬਣਾ ਕੇ ਤੇ ਫੇਰ ਆ ਪੁਲ ਦੇ ਥੱਲੇ ਦੀ ਲੰਘ ਰਿਹਾ ਇੱਧਰ, ਉਹ ਜਿਹੜਾ ਤੁਹਾਨੂੰ ਦੂਸਰੀ ਸਾਈਡ ਤੇ ਨਹੀਂ ਵਿਖਾਇਆ। ਹੁਣ ਅਸੀਂ ਚੱਲਦੇ ਹਾਂ ਵਾਪਸੀ, ਤੇ ਵਾਪਸੀ ਤੁਹਾਨੂੰ ਜਾਂਦੇ ਜਾਂਦੇ ਰਾਹ 'ਚ ਵਿਖਾਉਂਦੇ ਜਾਂਦੇ ਹਾਂ ਕਿੰਨਾ ਨੁਕਸਾਨ ਹੈ, ਕਿ ਜਿਹੜੇ ਵੀ ਬੰਨ ਟੁੱਟੇ ਕੱਲਾ ਕੱਲਾ ਬੰਨ ਵਿਖਾਵਾਂਗੇ ਤੁਹਾਨੂੰ। ਚੱਲੀਏ ਫਿਰ?
ਚਲੋ ਚਲੋ, ਇੱਕ ਚੀਜ਼ ਹੋਰ ਵਿਖਾਉਣੇ ਕਹਿ ਤੁਹਾਨੂੰ ਰਾਹ 'ਚ ਜਾਂਦੇ ਆ, ਜਿਹੜਾ ਪਾਣੀ ਦੁਬਾਰਾ ਚੜਿਆ ਸੀ।
ਚਲੋ ਬਹਿ ਚ। ਆਹ ਤੇ ਹੁਣ ਵਾਪਸ ਜਾਂਦੇ ਪਏ ਆ ਤੇ ਨੁਕਸਾਨ ਇੱਧਰ ਕਿਸ ਤਰ੍ਹਾਂ ਆ, ਅਜੇ ਵੀ ਪਾਣੀ ਖਲੋਤਾ ਹੈਗਾ।
ਆ ਵੇ ਤਾਰਾਂ ਡਿੱਗੀਆਂ ਸਾਰੀਆਂ।
ਅੱਗੇ ਬੱਤੀ ਇੱਧਰਲੇ ਇਲਾਕੇ 'ਚ ਮਸਾਂ ਆਈ ਤੇ ਆ ਤਾਰਾਂ ਕਿਸ ਤਰ੍ਹਾਂ ਡਿੱਗੀਆਂ ਵਾਲੇ ਹੀ ਤੋੜ ਅੜੇ ਦੇ ਸਕਦੇ।
ਇੱਥੇ ਇੱਥੇ ਇੰਨਾ ਆਇਆ ਸੀ ਨਾ, ਵੇਖ ਪਾਣੀ ਲੋਹਾ ਕਿੰਨਾ ਕਿੰਨਾ, ਅੱਠ ਅੱਠ ਫੁੱਟ ਪਾਣੀ ਹੋਣਾ।
ਆਹ ਓਏ ਨਿਸ਼ਾਨੀ ਲੱਗੀ ਅਜੇ।
ਕਹਿੰਦਾ ਆਂਦਾ ਲੀਕ ਬਣੀ ਐ ਇੰਨਾ ਪਾਣੀ। ਮੈਂ ਕਿਹਾ ਅੱਠ ਅੱਠ ਫੁੱਟ ਪਾਣੀ ਆ। ਪਾਣੀ ਮਤਲਬ ਇਦਾਂ ਹੀ ਖਲੋਤਾ ਸਾਰੇ।
ਅਜੇ ਵੀ ਆ ਸਾਰਾ ਪੈਲੀਆਂ ਦੇ ਵਿੱਚ ਕਿਸ ਤਰ੍ਹਾਂ ਕਮਾਦ ਕਮੂਦ ਡੁੱਬੇ ਪਏ ਨੇ
ਉਹ ਦੇਖ ਰੇਤ ਧਰਮਕੋਟ ਵਾਲੇ ਕੱਢਾ ਵੀ ਲੱਗ।
ਤੇ ਮੋਟਰਾਂ ਅਜੇ ਕਿੰਨੀਆਂ ਕਿੰਨੀਆਂ ਅਜੇ ਆਪਣੇ ਤੋਂ ਉੱਧਰ ਹੋ ਗਿਆ ਸੈੱਟ, ਇੱਧਰ ਬਹੁਤ ਨੁਕਸਾਨ ਹੈ ਅਜੇ। ਇੱਥੇ ਤੇ ਨਹੀਂ ਸੁੱਕਦਾ ਪਾਣੀ ਕਿ ਨਹੀਂ?
ਆਪਣੇ ਵੀ ਕਿੱਥੇ ਸੈੱਟ ਹੋਇਆ ਵਾ, ਆਪਣੇ ਵੀ ਕਿੱਥੇ ਸੈੱਟ ਹੋਇਆ ਇਹ ਦੱਸ ਨਾ।
ਨਹੀਂ, ਮੈਨੂੰ ਝੋਨਿਆਂ 'ਚ ਪਾਣੀ ਹੈਗਾ ਇੱਧਰ ਜ਼ਿਆਦਾ ਸਾਡੇ ਨਾਲੋਂ।
ਭਾਜੀ ਪਾਣੀ ਇੱਧਰ ਫਿਰ ਨ- ਰਾਵੀ ਦਰਿਆ ਨਾਲ ਲੱਗਾ ਨਾ ਇਹਨਾਂ ਦੇ, ਤਾਂ ਕਰਕੇ ਜ਼ਿਆਦਾ ਵਾ। ਸਾਨੂੰ ਚੱਲ ਥੋੜਾ ਕਿਲੋਮੀਟਰ ਹਟਵਾ ਪੈਂਦਾ ਵਾ ਇਹ ਰਾਵੀ, ਪਰ ਆਪਣੇ ਇਹ ਆ ਵੀ ਪਾਣੀ ਝੋਨੇ 'ਚ ਹਜੇ ਵੀ ਖਲੋਤਾ ਚਾਰ ਚਾਰ ਫੁੱਟ ਭਾਜੀ।
ਹਾਂਜੀ।
ਝੋਨੇ ਦੇ ਗਲ ਗਏ, ਝੋਨੇ ਖਤਮ, ਝੋਨੇ ਕਿਹੜੇ ਰਹਿ ਗਏ ਉੱਥੇ?
ਹੂੰ। ਆਪਣੀ ਗੋਭੀਆਂ ਬਚ ਗਈਆਂ,
ਇੱਥੇ ਨਾਲ ਇੱਥੇ ਨਾਲ ਸੁੱਕਣਾ ਹੀ ਨਹੀਂ ਪਾਣੀ।
ਗੋਭੀਆਂ ਬਚੀਆਂ।
ਆਪਣੀਆਂ ਗੋਭੀਆਂ ਬਚ ਗਈਆਂ।
ਗੋਭੀਆਂ ਹੁਣ ਨਾਲ ਜਾ ਕੇ ਵੱਢਦੇ ਆਂ ਤੇ
ਹਾਂ
ਉਹ ਵੀ ਵਲੋਗ ਪਾਵਾਂਗੇ।
ਚੱਲ ਜਾ ਕੇ ਲੇਬਰ ਇਕੱਠੀ ਕਰਨੀ ਪੈ।
ਗੋਭੀ ਲਈ
ਆਹੋ।
ਅਗਲੇ।
ਇਹ ਕੋਨੇ ਵਾਲਾ ਲੈ ਜਾ, ਹੁਣ ਨਹੀਂ ਭੁੱਲਦਾ ਇਹ ਵਾਲਾ ਹੈ ਓਏ। ਤੇ ਹੁਣ ਤੁਹਾਨੂੰ ਉਹ ਜਿਹੜੀ ਕੋਠੀ ਵੀ ਆ ਜਿੱਦਾਂ ਹੋਇਆ ਸੀ ਨੁਕਸਾਨ ਜਿਸ ਤਰ੍ਹਾਂ ਵੀ ਆ, ਉਹ ਵੀ ਵਿਖਾਉਂਦੇ ਆ। ਤੇ ਇੱਧਰ ਆ ਪਿੰਡ ਦਾ ਵੀ
ਝੂਲੇ ਪਾਉਂਦੇ ਪਏ। ਪਹੁੰਚ
ਆ ਦੇਖ ਸਕਦੇ ਜੇ ਗਾਂਹ ਜਿਹੜੇ ਬੰਨ ਆ, ਪਹਿਲਾ ਬੰਨ ਇੱਧਰੋਂ ਇੱਧਰੋਂ ਤੁਹਾਨੂੰ ਵਿਖਾਉਂਦੇ ਪਹਿਲਾ ਬੰਨ ਏ।
ਉਹ ਵੇਖੋ ਆ ਜਿਹੜੇ ਕੋਠੀ ਢੱਠੀ ਆਹ ਕੋਠੀ।
ਤੇ ਜਿਹੜੀ ਉਹ ਤਸਵੀਰ ਪਈ ਆ ਤੇ ਇੱਧਰੋਂ ਆ ਆ ਜੇ ਕੋਠੀ ਆ, ਇੱਧਰ ਫੁੱਲ ਸੇਵਾ ਚੱਲ ਰਹੀ ਹੈ ਜੇ।
ਆਹ ਵੇਖ।
ਹੁਣ ਜੇ ਇੱਥੇ ਨਾਲ ਕਮਰਾ ਇੱਥੇ ਬਣਾਉਣ ਡੇ ਆ, ਅਲਮੋਨੀਅਮ ਦਾ ਹੀ ਆ ਮੇਰੇ ਹਿਸਾਬ ਨਾਲ, ਇਹ ਕਰਤਾ ਸਾਰਾ ਹੀ ਸਾਹਮਣੇ ਦੇਖ ਸਕਦੇ ਆ।
ਆ ਜਾ ਜੀ ਸਾਹਮਣੇ ਜਿਹੜੀ ਤੁਸੀਂ ਟੁੱਟੀ ਆ ਆਹ ਵਾਲੀ, ਤੇ ਆਹ ਕੋਠੀ ਆ ਜਿਹੜੀ ਖਿਲਰੀ ਪਈ ਆ। ਤੇ ਇੱਧਰ ਹੁਣ ਠਾਹ ਨੂੰ ਰਸਤਾ ਬਣਾਉਣ ਡੇ ਪਿੰਡ ਨੂੰ। ਉਹ ਸਾਰੀ ਧੁੱਸੀ ਧੁੱਸੀ ਰੁੜੀ ਆ ਤੇ।
ਐਡਾ ਬੰਨ ਆਪਣੇ ਆ ਯਾਰ, ਐਡਾ ਹੀ ਬੰਨ ਆਪਣੇ ਆ।
ਕਿਹੜਾ?
ਆਹੋ।
ਆਹੋ, ਉਹ ਤਾਂਝੇ ਆ ਨਾਲ ਇਹਦਾ ਤਾਂਝੇ ਦਾ ਨੁਕਸਾਨ ਹੋਇਆ।
ਹਾਂ, ਕੀ ਆ,
ਹੂੰ
ਐਡਾ ਹੀ ਪੂਰੀ ਨਹੀਂ ਹੋਈ, ਇੰਨੀ ਵੀਡੀਓ ਨਹੀਂ ਬਣੀ, ਵਾਇਰਲ ਨਹੀਂ ਹੋਇਆ।
ਹੂੰ ਹੂੰ ਆ ਹਾਈਬ ਹਾਈਬ ਬਣ ਗਈ ਨਾ ਕੋਠੀ ਕਰਕੇ।
ਹਾਂ, ਸਹੀ ਗੱਲ ਆ। ਇਹ ਕੋਠੀ ਕਰਕੇ ਥੋੜਾ ਜਿਹਾ ਇੱਧਰ ਝੋਨੇ ਵਾਲ ਨੂੰ ਥੋੜਾ ਬੰਨ।
ਪਾਣੀ ਵੱਜਾ ਸਿੱਧੀ ਬੰਨ ਦੇ ਬੰਨ ਦੇ ਸਾਹਮਣੇ ਹੀ ਕੋਠੀ ਏ, ਉਹਦੇ ਕਾਰਨ ਹੋਇਆ ਕੰਮ।
ਹਾਂ,
ਮਾਰ ਗਿਆ ਨਾ ਉਹ ਮਾਰਦਾ ਚਾਰ
ਤੇ ਆਹ ਤੇ ਮੇਰੇ ਹਿਸਾਬ ਨਾਲ ਆਹ ਦੂਜੇ ਵਿੱਚ
ਮੰਗਣ ਵਾਂਗੂ ਬੈਠੇ ਨੇ, ਸਾਨੂੰ ਦੇ ਦੇਣਾ ਕੁਝ।
ਪਿੱਛੇ ਤੁਹਾਨੂੰ ਵੀ ਮਿਲੇ ਸੀ ਨਾ।
ਆ ਸਾਨੂੰ ਕਹਿੰਦੇ ਦੇ ਜੋ।
ਹੋ ਹੋ ਹੋ
ਅਜੇ ਵੀ ਇੱਥੇ ਕੈਂਪ ਕੁੰਪ ਲੱਗੇ ਹੈਗੇ ਸੇਵਾਦਾਰਾਂ ਦੇ।
ਇਹ ਤੇ ਝੰਡਾ ਦੇ ਹੀ ਹੋਵੇ ਟਰੈਕਟਰ।
ਕਾਰ ਸੇਵਾ ਬਾਬਾ ਗੁਰੂ ਕਾ ਬਾਗ ਵਾਲੇ ਆ, ਇੱਥੇ ਕੈਂਪ ਲਾ ਕੇ ਬੈਠੇ ਆ।
ਝੰਡਾ ਦੇ ਟਰੈਕਟਰ ਨਾਲ ਕੀ ਰੱਖਿਆ ਆਵਾਜ਼ ਲੱਗ ਉਹ ਛੱਬੀ ਸਤਾਈ ਚ ਫੇਰ ਕਹਿੰਦੇ ਵੀ ਕਿੰਨਾ ਪਾਣੀ ਹੋਣਾ ਇੱਥੋਂ ਦੇ ਫੇਰ ਟੁੱਟੀਆਂ ਨਾ, ਇਹਨਾਂ ਨੇ ਕਿਹੜੀਆਂ ਪੌੜੀਆਂ ਪਾਈਆਂ ਥੱਲੇ।
ਆਹ ਦੇਖ ਸਕਦੇ ਸਾਹਮਣੇ।
ਪਾਈਆਂ
ਉਦੋਂ ਦੀ ਉਦੋਂ ਵੇਖੀ ਆ ਛੱਬੀ ਸਤਾਈ ਕਿੰਨੇ ਵੇਖੀ ਇਹਨਾਂ ਨੇ, ਆਹ ਪੱਚੀ ਪੱਚੀ ਵੇਖੀ ਇਹਨਾਂ।
ਪਾਈਆਂ ਛੱਬੀ ਸਤਾਈ, ਛੱਬੀ ਸਤਾਈ। ਅਸੀਂ ਨੀ ਵੇਖੀ ਭਰਾ ਛੱਬੀ ਸਤਾਈ।
ਛੱਬੀ ਸਤਾਈ।
ਓ ਯਾ ਮੋਟਰਸਾਈਕਲ ਇੱਥੇ ਬਹਿ ਗਿਆ ਬਹੁਤੀ ਪੋਲ ਜੀ,
ਆ ਉੱਤੋਂ ਦੀ ਸਾਲਿਆ ਬੈਠਾ,
ਮੋਟਰਸਾਈਕਲ ਫਿਰ ਉੱਤਰ ਕੇ ਨਾਲ ਦਾ ਕੇ ਆਉਂਦਾ ਤੇ ਢਲਾਣ ਹੀ ਠਾਣ ਤੇ ਆ ਵੇ ਸਾਹਮਣੇ ਇੱਥੇ ਨਾਲ ਕਿਤਰਾ ਡੁੰਮ
ਉਹ ਉੱਤੋਂ ਦੀ ਚੱਲਿਆ ਸਾਲਿਆ।
ਉਹ ਬਹਿ ਗਿਆ
ਪਿਆ। ਉਹ ਗਾਲੀ ਗਲੋਚ ਨਾਟ ਅਲਾਉਡ।
ਉਹ ਪਰਲੇ ਪਾਸੇ ਵੜ ਤੇ ਨਿਕਲ ਜਾਣਾ।
ਉਹ ਬੈਠਾ ਹੈ ਤਾਂ
ਚੱਲ ਜਾਂਦੇ, ਚੱਲਣ ਡਈ ਆ।
ਆ
ਆਹ ਤੇ ਇੱਧਰ ਵੀ ਡੁੰਮ ਪਿਆ ਹੈਗਾ, ਇੱਥੋਂ ਉੱਤੋਂ ਦੀ ਵਗਿਆ ਬਣ ਕੇ ਉਹਦਾ।
ਉਹ ਹੀ ਉਹ
ਕਿਹੜੀ
ਜਿਹੜੀ ਉਹ ਅਸੀਂ ਉੱਥੋਂ ਵੇਖਣ ਦੇ ਆ।
ਬੋਲ
ਇੱਥੋਂ ਦੀ ਵੇਖ ਲੈਨੇ ਪੁਰਾਣੇ ਧਰਮਕੋਟ ਥਾਣੀ ਜਾ ਕੇ ਕੀ ਬਣ ਡਿਆ ਵਾ। ਜਿੱਥੇ ਉਹ ਡਰਮਾਂ ਵਾਲਾ ਪੁਲ ਨਹੀਂ ਹੁੰਦਾ, ਉੱਥੇ ਜਾਂਦੇ।
ਇੱਧਰ ਜਾਣਾ ਹੁਣ।
ਉਧਰ ਗਾਂ।
ਪੁਰਾਣਾ ਧਰਮਕੋਟ ਇਹਨਾਂ ਨੂੰ ਵੀ ਰਾਵੀ ਬਿਲਕੁਲ ਲਾਗੇ ਲੱਗਦੀ ਹੈ ਹਿਸਾਬ ਨਾਲ।
ਆ ਜੇ ਰਾਵੀ
ਆਹ ਆਹ ਜਿਹੜੇ ਹੁੰਦੇ ਸੀ ਪਹਿਲਾਂ ਇੱਧਰੋਂ ਜਦੋਂ ਪੁਲ ਨਹੀਂ ਬਣਿਆ, ਜਿਹੜਾ ਤੁਹਾਨੂੰ ਪਹਿਲੇ ਵਿਖਾਇਆ ਹੈਗਾ, ਡਰੰਮਾਂ ਜਿਹਾ ਤੇ ਉੱਤੋਂ ਦੀ ਲਾ ਕੇ ਰਾਵੀ ਦੇ ਵਿੱਚ ਸੁੱਟ ਕੇ ਤੇ ਪੁਲ ਬਣਾਇਆ ਹੁੰਦਾ ਸੀ ਬੰਨ੍ਹ ਕੇ, ਤੇ ਇਹਦੇ ਉੱਤੋਂ ਦੀ ਲੰਘ ਕੇ ਗਾੜੀ ਜਾਂਦੇ ਹੁੰਦੇ ਰਾਵੀ ਤੋਂ ਪਾਰ ਘਣੀਏ ਵਾਲੇ, ਹੋਰ ਵੀ ਜਿਹੜੇ ਪਿੰਡ ਪੈਂਦੇ ਨਿੱਕੇ ਨਿੱਕੇ।
ਕਿੰਨੀ ਚੜ੍ਹਦੀ
ਹੁਣ ਕਹਿਣ
ਸਿੱਧਾ ਹੀ ਆ। ਇਹਨਾਂ ਦਾ ਵੀ ਆਹ ਟੁੱਟਾ ਹੀ ਬੰਨ ਐਂਦੀ ਆਇਆ ਇਹ ਬੰਨ। ਇਸ ਦੇ ਤੁਸੀਂ ਪਾਕਿਸਤਾਨ ਦੇ ਕੰਢੇ ਦੇ ਕੋਲ ਪਹੁੰਚ ਗਏ ਅਸੀਂ ਤੇ ਦਰਿਆ ਵਿਖਾਉਂਦੇ ਹੁਣ ਇੱਥੇ ਨੇੜਿਓਂ ਵੀ ਤੁਹਾਨੂੰ ਬਿਲਕੁਲ ਪਾਸ।
ਆਪਣੇ ਪਿੰਡ ਭਾਈ ਉਹ ਪਿਛਲਾ ਪੰਜ
ਪੂੰਜੀ ਆਏ ਆ ਰਾਵੀ ਤੇ ਦੇਖ ਸਕਦੇ ਤੁਸੀਂ। ਤੇ ਅਮਰਤ ਦੀ ਚੋਇਸ ਸੀ, ਕਹਿੰਦਾ ਸੀ ਵੀ ਮੈਂ ਇੱਥੇ ਸਾਰਾ ਵੇਖ ਕੇ ਜਾਣਾ ਰਾਵੀ ਦੇ ਪੂਰਾ ਕੋਲ ਹੋ ਕੇ, ਤੇ ਆ ਅੱਗੇ ਅੱਗੇ ਜਾਣ ਡਿਆ ਹੁਣ। ਉਹ ਪੈਰ ਕਿਸ ਤਰ੍ਹਾਂ ਖੁੱਬਦੇ ਤੇ ਨੰਗੀ ਪੈਰੀ ਜਾਣ ਵਾਲਾ ਕੰਮ। ਲਾਤੀਆਂ ਚੱਪਲਾਂ ਤੁਸੀਂ ਦੋਵੇਂ ਜਣੇ? ਸ਼ਾਹਰੁਖ ਖਾਨ ਪੋਜ ਮਾਰ ਦੋ। ਉਹ ਇੱਥੇ ਕਿਹੜਾ ਕੋਈ ਹੈਗਾ, ਤੂੰ ਤੇ ਸਿਰ ਉਹ ਮਾਰ ਦੋ, ਥੰਬਨੇਲ ਬਣਾਉਣਾ ਭਰਾ। ਚੱਲ ਦੋਵੇਂ ਦੋਵੇਂ। ਬੱਲੇ, ਹਾਂ ਨਿਸ਼ਾਨੀਆਂ ਲਾਈਆਂ ਮੇਰੇ ਹਿਸਾਬ ਨਾਲ ਕਿਨੇ ਆਵੇ ਡੰਡੇ। ਤੁਹਾਨੂੰ ਬਿਲਕੁਲ ਬਿਲਕੁਲ ਕੋਲੋਂ ਹੋ ਕੇ ਦਿਖਾਉਨੇ ਆ। ਚਿਕੜੀ ਚਿਕੜੀ ਆਪਣੇ ਪੈਰ ਨਾਲ ਤੇ ਚਿਕੜੀ ਚਿਕੜੀ ਹੋ ਗਈ।
ਇਹ ਆਹੀ ਪਾਣੀ ਉੱਥੇ ਸਾਲਾ ਵੱਧ ਲੱਗਾ ਦਾ ਜਾ ਕੇ। ਹਾਂ ਅਮਰਤ,
ਇੱਥੇ ਕਿੰਨਾ ਸ਼ਾਂਤ ਪਾਣੀ ਵਗਣ ਡਿਆ ਸੀ।
ਹੂੰ ਹੂੰ ਹੂੰ
ਉੱਥੇ ਜਾ ਕੇ ਵੱਧ ਪਾਣੀ ਲੱਗਾ ਦਾ।
ਆ ਫੜ ਸਹਿਲ, ਤੂੰ ਫੜ ਹੁਣ ਫੋਨ, ਫੋਨ ਫੜ, ਇੱਕ ਹੱਥ ਨਾਲ ਫੜਦਾ।
ਤੂੰ ਬਣਾ ਵੀਡੀਓ।
ਉਹ ਢਿੱਬ ਜੀ ਡਿੱਗੀ ਤੇ ਮੱਛੀ ਕਹਿੰਦਾ ਮੱਛੀ ਆ, ਨੱਠ ਆਇਆ ਹੋਰਾਂ ਨੂੰ।
ਇਹਨੂੰ ਮੱਛੀ ਨਹੀਂ ਫਿਰਨ ਦੀ ਸਾਲ ਇੱਥੇ ਬੜੀ ਮੱਛੀ ਫਿਰਨ ਦੀ ਮਾਮਾ, ਇੱਥੇ ਹੁਣੇ ਵੇਖੀਆਂ ਜੰਪ ਕਰਨ ਦੀ ਉੱਤੋਂ ਦੀ ਪਾਣੀ ਦੇ।
ਕਿੱਥੇ
ਤੂੰ ਨਾ ਰਹਿ ਦੇ, ਤੂੰ ਨਾ ਤੇਰੇ ਕਰਕੇ ਪਾਣੀ ਆਉਣ ਡਿਆ ਸੀ।
ਡਿੱਗਾਂ ਡਿੱਗਣ ਡੀਆਂ ਹੀ ਆ। ਓਏ ਫਤਿਹ ਮਿਸ ਕਰੂਗਾ ਇਸ ਚੀਜ਼ ਨੂੰ ਕਿ ਨਹੀਂ?
ਸਹੀ ਗੱਲ ਈ।
ਵਾਹਿਗੁਰੂ ਵਾਹਿਗੁਰੂ, ਸ਼ੁਕਰ ਆ ਕਿਤੇ ਰਾਵੀ ਦਰਿਆ ਆਪਣੇ ਕ- ਆਪਣੇ ਫੇਰ ਪਹਿਲੇ ਤੇ ਚਲ ਗਿਆ, ਪਹਿਲੇ ਰੂਪ ਚ ਆ ਗਿਆ, ਆਪਣੀ ਜਗ੍ਹਾ ਤੇ ਚਲ ਗਿਆ।
ਰੂਪ ਚ ਆ ਗਿਆ ਠਾਂ। ਹਾਂ, ਆਦੇ ਜਦੇ ਕਿੱਥੋਂ ਕਿੱਥੋਂ ਨਾਲ ਦਾ ਅਸੀਂ ਆਏ ਆ ਬਿਲਕੁਲ ਪਾਣੀ ਦੇ ਕੋਲ। ਅੱਜ ਤੁਹਾਨੂੰ ਰਾਵੀ ਦਾ ਰੁੱਖ ਹੀ ਵਿਖਾਉਣ ਆਏ ਸੀ ਕਿ ਨਾਲੇ ਵੇਖਣਾ ਹੈ ਵੀ ਪਾਣੀ ਨੇ ਕਿੰਨਾ ਨੁਕਸਾਨ ਕੀਤਾ ਹੈਗਾ ਲਾਗੇ ਲਾਗੇ ਜਿਹੜੇ ਪਿੰਡ ਪੈਂਦੇ ਸਾਡੇ, ਤੇ ਡੁੰਮ ਡੰਮ ਟੁੱਟੇ ਜਿਹੜੇ ਬੰਨ ਬੁੰਨ ਨੇ ਤੇ ਡੁੰਮ ਡੰਮ ਪਏ ਹੋਏ ਨੇ, ਉਹ ਵੀ ਵਿਖਾਵਾਂਗੇ ਅਜੇ। ਤੇ ਪਾਣੀ ਚੈੱਕ ਕਰੋ ਤੁਸੀਂ ਰਾਵੀ ਦਾ ਬਸ। ਆ ਗਿਆ ਦੀ ਹੋਣ ਡਿਆ ਓਏ ਉਲਟ ਹੈ, ਆ ਗਏ ਦੀ ਆਉਣ ਡਿਆ ਪਾਣੀ। ਪਾਣੀ ਤੇ ਸਾਰਾ ਇੱਧਰ ਆ ਤੇ ਇਹ ਕੈਂ ਦੀ ਆਉਣ ਡਿਆ ਹੋਊ। ਤੇ ਆ ਜਿਹੜੀਆਂ ਨਿਸ਼ਾਨੀਆਂ ਲਾਈਆਂ ਜਿਹੜੀਆਂ ਇੱਥੋਂ ਤੱਕ ਚੜ ਗਿਆ ਫੇਰ ਪਾਣੀ
ਇਹ ਆਹ
ਠੀਕ ਹੈ।
ਆ ਉਹ ਲੱਗਾ ਉਧਰ ਡੰਡਾ ਤੇ ਕਾਲ।
ਜਿਹੜੇ ਡੰਡੇ ਲੱਗੇ
ਉਹ ਇਹ ਮੁੰਡੇ ਨਾ ਕੱਢੇ ਆਪਣੇ ਕੰਮ ਵਾਸਤੇ।
ਅੱਛਾ ਅੱਛਾ, ਇਹ ਨਿਸ਼ਾਨੀਆਂ ਲਾਈਆਂ ਕਿਤੇ।
ਨਾ ਨਾ।
ਹੁਣ ਮੈਨੂੰ ਇੱਥੇ ਜਾਲ ਲਾਓਗੇ?
ਹਾਂ, ਮੈਂ ਕਿ ਉੱਥੇ ਲਾਈ ਜਾਈ ਜਿਹੜੀ ਕਿੱਥੇ ਲਾ।
ਇੱਥੇ ਲਾਉਣਾ ਜਾਲ ਮੈਨੂੰ ਇਹ ਇਹ ਅਗਲੇ ਦਿਨ ਬਾਅਦ ਜਾਣ ਕੇ ਕੱਢਦੇ ਜੇ ਜਾਲ ਨੂੰ। ਤਾਂ ਮੱਛੀ ਕਿਹੜੀ ਆਉਂਦੀ ਇਹਦੇ ਵਿੱਚ?
ਮੱਛੀਆਂ ਸਾਰੀਆਂ ਨੇ, ਗਾਵਾਂ ਵਾਲੀ ਸੰਘਾੜਾ।
ਨਹੀਂ, ਜ਼ਿਆਦਾ ਕਿਹੜੀ ਹੈ ਜ਼ਿਆਦਾ ਜਿਹਦੀ ਡਿਮਾਂਡ
ਜ਼ਿਆਦਾ ਹਜੇ ਤੇ ਫੇਰ ਪਛਾੜ ਕਾ ਸੀਜ਼ਨ ਹੀ ਨਹੀਂ, ਕੁਛ ਨਹੀਂ ਹਜੇ ਤੇ ਭੁੱਖੇ ਮਰਨ ਡਏ। ਤਿੰਨ ਮਹੀਨੇ ਹੋ ਗਏ ਕੱਖ ਨਹੀਂ।
ਹੈ?
ਅਜੇ ਪਾਣੀ ਕਦੀ ਚੜਦਾ, ਕੱਲ ਪਰਸੋਂ ਲੱਗਾ ਲਾਉਣ ਮਾੜਾ ਮੋਟਾ, ਅਜੇ ਤੇ ਕੁਛ ਨਾ ਕੁਛ।
ਚਲੋ ਕੋਈ ਨਹੀਂ, ਵਾਹਿਗੁਰੂ ਮਿਹਰ ਕਰੇਗਾ, ਹੋ ਜਾਏਗਾ ਸਭ।
ਅਜੇ ਤੂੰ ਨਹੀਂ ਪਾਣੀ ਵੱਧ ਘੱਟ ਹੋ ਜਾਂਦਾ
ਹਜੇ ਇਹ ਨਾ ਵੀ ਪਾਣੀ ਤਾਂ ਠਾਂ ਹੋਣ ਡਿਆ, ਪਿੱਛੋਂ ਵੀ ਪਾਣੀ ਤਾਂ
ਹੂੰ ਹੂੰ ਹੂੰ
ਆਹ ਚੱਕਰ।
ਤਾਂ ਠਾਂ ਠਾਂ ਹੋਣ ਡਿਆ ਨਾ, ਤਾਂ ਕਰਕੇ ਹੈ।
ਪਾਣੀ ਸਾਡਾ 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 ਸ਼ਿਕਾਰ ਚੱਲਦਾ, ਸਾਡਾ ਇਹ ਬਾਰਾਂ ਮਹੀਨੇ ਪੈਸੇ ਭਰੇ ਹੁੰਦੇ ਲਾਇਸੈਂਸ ਹੁੰਦੇ ਸਾਡੇ
ਅੱਛਾ ਅੱਛਾ, ਆ ਮੱਛੀ ਫੜਨੀ ਜਿਹੜੀ।
ਫਾਰਮ। ਹੋਰ ਕੋਈ ਬੰਦਾ ਲਾਇਸੈਂਸ ਬਗੈਰ ਫੜੇਗਾ, ਝੱਟ ਪਰਚਾ ਉਹਦੇ ਉੱਤੇ। ਇਹ ਮਤਲਬ ਜੇ ਪਾਣੀ ਘੱਟ ਰਹੇ ਤਾਂ ਫਿਰ ਸਾਡਾ ਜੁਗਾੜ ਚੱਲਦਾ, ਉਹਦੇ 'ਚ ਨਹੀਂ ਚੱਲਦਾ ਪਾਣੀ। ਬਸ ਹੁਣ ਜੇ ਤਾਂ ਥੱਲੇ ਜਾਂਦੇ ਨੇ ਜਾਮ।
ਇਹ ਤੋਂ ਇਹ ਤੋਂ ਇਹ ਤੋਂ ਹੋਰ ਕਿੰਨਾ ਕੁ ਪਾਣੀ ਘਟਣਾ?
ਇਹ ਹਜੇ ਉਹ ਅੱਧਾ ਅੱਧਾ ਜ਼ਿਆਦਾ ਪਾਣੀ, ਇਹਦੋਂ ਅੱਧਾ ਅੱਧ ਜ਼ਿਆਦਾ।
ਹਾਂ ਹਾਂ,
ਇੱਥੋਂ ਮਤਲਬ ਪਾਰ ਲੰਘਣ ਵਾਲਾ ਹੋ ਜਾਣਾ ਵਿੱਚੋਂ।
ਵਿੱਚੋਂ ਦੀ ਤੁਰ ਕੇ ਲੰਘ ਜਾਂਦਾ ਬੰਦਾ।
ਹੁਣ ਵਿੱਚ ਪੱਕਾ। ਹਾਂ, ਫੇਰ ਹੋਣਾ ਕੰਮ,
ਠੀਕ ਠੀਕ, ਫੇਰ ਮੱਛੀ ਜ਼ਿਆਦਾ ਹੁੰਦੀ ਨਹੀਂ।
ਫੇਰ ਕੰਮ ਚੱਲਦਾ। ਹਜੇ ਤਾਂ ਪਾਣੀ ਵੇਖਾ ਜ਼ੋਰ ਤੇ ਬੜੀ ਚੱਲਦਾ, ਤਰਨ ਤਾਰਨ ਬੜਾ ਗੰਦ ਮੰਦ ਰੁੜ ਜਾਂਦਾ।
ਹਜੇ ਪਾਣੀ ਅਸੀਂ ਉੱਥੇ ਅੱਗੇ ਵੀ ਗਏ ਹਾਂ, ਪਾਣੀ ਸਪੀਡ 'ਚ ਬੜੀ ਹਜੇ ਵੀ।
ਸਵੀਟ ਤੇ ਬੜੀ ਇਹ ਤੇ ਤੇਰੇ
ਅੱਛਾ, ਹਜੇ ਹੋਰ ਘੱਟ।
ਅਜੇ ਆਹ ਗੰਦ ਮੰਦ ਬੜਾ ਫਸ ਜਾਂਦਾ ਵਿੱਚ ਜਾਲਾਂ ਜੂਲਾਂ ਚ, ਮੱਛੀ ਘੱਟ ਲੱਗਦੀ ਬਹੁਤ ਜ਼ਿਆਦਾ। ਅੱਜ ਕੱਖ ਨਹੀਂ ਲੱਗਾ ਫੇਰ ਵੀ, ਕੱਲ ਲੱਗੀ ਸੀ ਚਾਰ ਪੰਜ ਕਿਲੋ, ਤਾਜ਼ੇ ਖਾਧੀ ਗਿਆ।
ਹੂੰ।
ਅੱਗੇ ਇੱਥੇ ਤੇ ਮੈਂ ਵੇਖੀ ਏਡੀ ਕੁ ਪਈ ਸੀ।
ਉਹ ਮੱਛੀ ਨਿੱਕੀ ਨਿੱਕੀ ਤੇ ਬੜੀ ਪੈਂਦੀ ਆ।
ਅੱਛਾ, ਹਜੇ ਹੋਰ ਕਰਨਾ ਤੁਰ ਕੇ ਪਾਰ।
ਆਹੋ।
ਇੱਥੋਂ ਫਿਰ ਇਹਦੇ ਡਾਕਟਰ ਲੰਘ ਜਾਂਦਾ ਪਾਰ, ਇਹ ਵੀ ਹੋ ਜਾਂਦਾ ਬਾਹਰ ਪੜ ਕੇ ਵੇਖਣ ਵਾਸਤੇ।
ਤੇ ਜਦੋਂ ਤੁਸੀਂ ਇਹਦੇ ਵਿੱਚ ਲਾਉਣ ਜਾਂਦੇ ਜੇ ਆਪਣਾ ਦਰਿਆ ਦੇ ਵਿੱਚ, ਤੁਹਾਨੂੰ ਨਾਲ ਪਤਾ ਹੋਣਾ ਵੀ ਕੋਈ ਹਿਸਾਬ ਡੰਡੇ ਡੁੰਡੇ ਨਾਲ ਗਾੜੀ ਵੇਚਦੇ ਜੇ ਵੀ ਡੂੰਘਾ ਡਾਂਗਾ?
ਹਾਂ, ਨਹੀਂ ਨਹੀਂ, ਡੰਡੇ ਨਾਲ ਕੀ, ਅਸੀਂ ਤਰਨ ਜਾਣਦੇ, ਜਿੱਥੋਂ ਵੱਧ ਆਏ ਉੱਥੇ ਤਰਨ ਦਾ ਬਣਾ।
ਅੱਛਾ ਅੱਛਾ, ਫੇਰ ਨਾ।
ਅਸੀਂ ਤਾਂ ਹੁਣ ਜਿੱਥੋਂ ਮਰਜ਼ੀ ਲੰਘ ਜਾਂਦੇ ਦਰਿਆ 'ਚ,
ਠੀਕ ਠੀਕ।
ਸਾਡਾ ਤਾਂ ਕੰਮ ਹੀ ਇਹ ਜਾਂਦੇ। ਹਾਂ, ਉਹ ਅਸੀਂ ਜਦੋਂ ਵੱਧ ਵੀ ਲੰਘ ਜਾਂਦੇ ਹਾਂ।
ਯਾਰ ਜੇ ਤਾਰੀ ਤਰਨੀ ਆਉਂਦੀ ਫਿਰ ਰਹਿ
ਸਾਡਾ ਕੰਮ ਹੀ ਇਹ ਪਾਣੀ ਧਾਣੀ ਦਾ।
ਆਦੇ ਸਾਦੇ ਜਾਲ ਲਾਉਣ ਡੇ ਨਾ, ਅੱਜ ਜਾਲ ਲਾ ਦੇਣਾ ਤੇ ਕੱਲ ਨੂੰ ਕੱਲ ਨੂੰ ਆਣ ਕੇ ਇੱਥੇ ਮੱਛੀਆਂ ਕੱਢਣੀਆਂ ਨਾ।
ਆਪਾਂ ਤੈਨੂੰ ਮਸ਼ਹੂਰ ਕਰਨ ਲੱਗਾ ਮੁੰਡਾ।
ਇੱਥੇ ਜ਼ਿਆਦਾ ਮੱਛੀ ਆ ਵੇਖ।
ਮੱਛੀ ਕੱਢਣ ਲੱਗਣਾ ਗਰੀਬ ਬੰਦਾ ਤਗੜਾ ਵਾ।
ਉਹ ਉਹ ਕੱਢਣ ਦੇ ਜਾਂ ਉੱਤੇ ਪਾਉਣ ਦੇ ਆ ਤੁਸੀਂ ਕੀ ਬਣਾਉਣ?
ਹਾਂ,
ਕੱਢਣ ਦੇ ਜਾਂ ਤੁਸੀਂ ਕੀ ਬਣਾਉਣ ਦੇ?
ਇਹ ਰੇਤ ਹੀ ਕੱਢਣ ਦੇ, ਪੈਲੀਆਂ ਚੋਂ ਕੱਢ ਕੱਢ ਕੇ ਤੇ ਨਾਲ ਨਾਲ ਲਾਈ ਜਾਂਦੇ ਦਰਿਆ ਦੇ ਤੁਸੀਂ ਬਣੀ ਜਾਂਦੇ।
ਮੁੜ ਕੇ ਲੈ ਕੇ
ਤੁਸੀਂ ਕਿਹੜੇ ਇਲਾਕੇ ਗਏ ਹੋ?
ਆਪਾਂ
ਇਸ ਇਹ ਇਲਾਕਾ ਸਾਡਾ ਤੇ ਆਪਣਾ
ਇਲਾਕਾ ਪਾਪਾ ਇਹੋ ਹੀ ਆ, ਪਿੰਡ ਥੀਏਟਰ ਕੇ ਆ।
ਅੱਛਾ, ਠੀਕ ਆ,
ਅਸੀਂ ਐਵੇਂ ਝੂਠ ਨਹੀਂ ਮਾਰਦੇ ਪਾਪਾ, ਅਸੀਂ ਕਦੀ ਇੱਧਰ ਨੂੰ ਆਏ ਹੀ ਨਹੀਂ ਆ।
ਠੀਕ ਹੈ, ਠੀਕ ਹੈ, ਤਾਂ ਹੀ ਕਦੀ ਵੇਖੇ ਨਹੀਂ।
ਬਹੁਤ ਘੱਟ ਇੱਧਰ ਨੂੰ ਆਏ, ਤਿੰਨ ਸਾਲ ਹੋ ਗਏ ਸਾਨੂੰ ਆਇਆਂ ਨੂੰ।
ਬਹੁਤ ਘੱਟ।
ਅੱਗੇ ਨਾ ਜਾਓ, ਉਹ ਦਰਿਆ ਦੇ ਗਾਂਹ ਖੜੇ ਆਹ ਵੇਲਾ ਮਈਆਂ ਆਈਆਂ ਨੇ ਇੱਥੋਂ, ਆਓ ਵਿਖਾ, ਆਓ ਵੇਲਾ ਆ ਇੱਥੋਂ ਹੀ ਗਾਂਹ ਜਿਹੇ ਖੜੀਆਂ, ਪਿਛਾਂ ਮੋੜੀਆਂ, ਕੋਈ ਕਿਤੇ ਇੱਥੇ ਰਹਿ ਤੇ ਜਿਹੜੇ ਬੜੇ ਥੋੜੀ ਗਾਂਹ ਜਿਹੇ ਬੜੇ ਪੰਜ ਸੱਤ ਦਿਨ ਇੱਥੇ ਪਈਆਂ ਰਹੀਆਂ ਨੇ।
ਹਾਂਜੀ ਹਾਂਜੀ, ਆ ਵੇਖੋ ਇਹਦੇ।
ਹੂੰ।
ਹਾਂ, ਸਾਨੂੰ ਤਾਂ ਭੇਜ ਰਿਹਾ ਸੀ ਜਦੋਂ ਆ ਉੱਥੇ ਮੈਂ ਹੁਣ ਖੁੱਭ ਗਿਆ ਨਾ, ਮੈਂ ਝੱਟ ਲੰਮਾ ਪੈ ਗਿਆ। ਲੰਮੇ ਪੈਣਾ ਫਿਰ ਖੁੱਭੀ ਦਾ ਨਹੀਂ ਪਤਾ।
ਬੋਲਾ ਤੂੰ ਭੱਜ ਜਾਣਾ ਪਾਣੀ ਵੱਲ ਨੂੰ।
ਇਹ ਜਿਹੜਾ ਪਾਣੀ ਲੱਗਣ ਡਿਆ ਨਾ, ਇਹ ਬੜਾ
ਮੈਂ ਤਾਂ ਸੁਣ ਡਿਆ, ਤੂੰ ਹੀ ਡਿਆ ਹਾਂ ਵੀ ਕੋਈ ਗੱਲ ਨਹੀਂ ਵੇਖ ਲੈਨੇ, ਗਾੜੀ ਹੋ ਗਿਆ ਆਪਣਾ ਦੱਸ ਵਿੱਚ ਰਿਕਾਰਡ ਹੈ ਸਾਰਾ।
ਆਵੇ ਨਿੱਕੀ ਨਿੱਕੀ ਮੱਛੀ ਆਵੇ।
ਮੱਛੀਆਂ ਅਜੇ ਨਿੱਕੀਆਂ ਨਿੱਕੀਆਂ ਆਉਂਦੀਆਂ। ਇਹ ਕਿਹੜੀ ਨਸਲ ਹੈ?
ਓਏ ਚੱਲ ਚੱਲ
ਹਾਂਜੀ, ਚੱਲ ਫਿਨਿਸ਼ ਹੋ ਗਈ।
ਆਈ।
ਮੋਨਾ ਨੀ ਵੇਖਿਆ ਤੁਹਾਡੇ ਪਿੰਡ ਵਾਲਾ ਜਿਹੜਾ ਮੁੰਡਾ ਮੋਨਾ, ਇਹ ਜਿਹੜੇ ਦੁਕਾਨ
ਕਿਹੜਾ?
ਕਾਹਦੀ ਦੁਕਾਨ ਦੀ ਡੇਰੇ?
ਯਾਰ ਲਾਇਸੈਂਸ ਲੁਸੈਂਸ ਬਣਾਉਂਦਾ ਕਈਆਂ ਦੇ ਪੱਟੇ ਪੁੱਟੇ ਦੁਕਾਨ ਘਰ ਬਾਰ ਵੀ ਬਣਾਉਂਦਾ ਮੋਨੇ,
ਮੋਨੂ।
ਮੋਨੂ ਮੋਨੂ
ਮੋਨੂ, ਹਾਂਜੀ ਹਾਂਜੀ।
ਆਹੋ, ਉਹਨੇ ਠੇਕਾ ਲਿਆ ਦਰਿਆ।
ਉਹਨੇ ਲਿਆ
ਆਹ
ਆ ਮੱਛੀਆਂ ਦਾ
ਮੱਛੀਆਂ ਦਾ।
ਆਹ ਆਹ ਲਾਇਸੈਂਸ ਸਾਰਾ
ਮੀਨਿੰਗ ਕਿ ਤੁਸੀਂ ਫੜ ਕੇ।
ਉਹਦੇ ਕੋਲ ਬਣਵਾਉਂਦੇ ਜੇ।
ਉਹਨੇ ਠੇਕਾ ਲਿਆ ਸਰਦਾਰ ਜੀ ਉਹਨੇ, ਉਹਦੇ ਬੰਦੇ ਹੋਰ ਨਾਲ ਭਾਈ ਵਾਲਿਆਂ ਦੇ ਘਰ ਵਾਲੇ।
ਅੱਛਾ ਅੱਛਾ, ਠੀਕ ਠੀਕ ਆ, ਰਲ ਕੇ ਲਿਆ ਹੋਣਾ ਨਾ ਉਹਨਾਂ ਨੇ।
ਉਹ ਨਿੱਕੀ ਮੱਛੀ ਵਿੱਚੋਂ ਲੰਘ ਜਾਂਦੀ ਹੋਣੀ ਆ ਵੀ ਕਿ ਨਹੀਂ?
ਉਹ ਇਹ ਤੇ ਛੋਟੀ ਮੈਂ ਫੜਨੀ ਛੋਟੀ ਡਿਆਂ ਤੇ
ਅੱਛਾ, ਨਿੱਕਾ ਜਾਲ, ਬਰੀਕ ਜਾਲ।
ਹਾਂ ਜਾਲ ਇਹ ਬਿਲਕੁਲ ਨਿੱਕਾ,
ਇਹ ਇੰਨੀ ਇੰਨੀ ਇੰਨੀਆਂ ਮੱਛੀਆਂ ਨੂੰ ਕੀ ਕਰਨਾ ਤੇ
ਇਹ ਤਾਂ ਉਦਾਂ ਵਿੱਚ ਫਸ ਕੇ ਆ ਗਈ ਕਰਨੀ।
ਮੇਰੇ
ਨਾਲੇ ਕਹਿਣ ਡੇ ਨਿੱਕੀਆਂ ਮੱਛੀਆਂ ਫੜਨ ਡੇ।
ਉਹ ਯਾਰ ਕੀ ਅੰਮ੍ਰਿਤ ਤੇਰਾ।
ਉਹ ਠੀਕ ਹੋ ਜਾਊਗਾ।
ਤੇ ਲਓ ਜੀ, ਇੱਧਰ ਤੁਹਾਨੂੰ ਹੁਣ ਮੱਛੀਆਂ ਵਿਖਾਉਨੇ ਆ ਝੋਲਾ ਖੋਲ ਕੇ। ਚੱਲ ਆਈਆਂ ਬੜਾ ਤੇ ਵੇਖੀ।
ਸਵਾ ਚਾਰ।
ਕਹਿਣ ਡੇ ਸੀ ਹੈਗੀਆਂ ਨੇ।
ਦੋ ਤੇ ਦੋ ਦਿਨ ਹੀ ਹੋਣੀ ਆ ਕਹਿੰਦੇ।
ਵੇਖੀਆਂ ਭਲਾ।
ਪਾਪਾ ਵੇਖ ਲਈਏ।
ਵੇਖ ਲਾ
ਮੈਂ
ਕਿਤੇ
ਆਈ ਹਾਂ
ਹਾਂ,
ਕੱਢਾ ਬਾਹਰ।
ਕੱਟ ਲਾ ਵਾਧੂ ਨੇ ਭਾਈ। ਫਿਸ਼ ਆ ਦੇਖ ਸਕਦੇ ਤੁਸੀਂ ਮੱਛੀ। ਇਹ ਕਿਹੜੀ ਹੋਏਗੀ ਬਈ?
ਇਹ ਉਹੀ ਚੀਜ਼ ਆ, ਉਹ ਭਾਵੇਂ ਫੜ ਲਿਆ।
ਹੈਂ?
ਉਹੀ ਚੀਜ਼ ਆ।
ਇਹ ਇਹ ਇਹਦੇ ਨਾਲ ਦੀ ਮੱਛੀ ਇਹ ਵੀ ਆ ਜਿਹੜੀ ਇਹ ਹੋਰ ਇਹ ਕਿਹੜੀ ਹੈ?
ਤੈਨੂੰ ਇੱਕ ਹੋਰ ਵਿਖਾਵਾਂ।
ਦੇਖੋ ਗੋਲ ਜੀ ਵੀ ਹੋਣੀ ਆ ਨਾ।
ਆਹ ਵੱਡੀ ਉਹਦੇ ਨਾਲ।
ਹਾਂ ਹਾਂ ਹਾਂ, ਮਰ ਗਈਆਂ।
ਤੇ ਹੋਰ ਮਾਮਾ ਜਿੰਦੀਆਂ ਰਹਿਣੀਆਂ।
ਤੇ ਚਲੋ ਚੱਲੀਏ ਫਿਰ। ਤੇ ਚਲੋ ਜੀ, ਹੁਣ ਇੱਥੋਂ ਹੀ ਚੱਲਦੇ ਆਂ। ਤੇ ਆਹ ਲਾਉਂਦੇ ਅੰਕਲ ਜੀ ਹੁਣ ਇੱਥੇ ਜਾਲ ਤੇ ਫੜਨਗੇ ਮੱਛੀਆਂ ਕੱਲ੍ਹ ਨੂੰ। ਤੇ ਕਹਿੰਦੇ ਗਾਂਹ ਨਹੀਂ ਇੰਨਾ ਜਾਣਾ ਚਾਹੀਦਾ, ਮਗਰ ਅੰਮ੍ਰਿਤ ਹੂੜ ਮਤ ਕਰਦਾ ਸੀ, ਕਹਿੰਦਾ ਕੁਝ ਨਹੀਂ ਹੁੰਦਾ।
ਵਿਖਾਈ ਵੀਡੀਓ ਕਿਹੜਾ ਹੂੜ ਮਤ ਕਰਨ ਡਿਆ।
ਕੋ ਕੋਈ ਗੱਲ ਨਹੀਂ, ਵਿੱਚ ਹੀ ਰਿਕਾਰਡ ਹੀ ਆ ਮੇਰੇ ਕੋਲ।
ਚੱਲ ਠੀਕ ਹੈ ਪਾਪਾ, ਫੇਰ
ਚੰਗਾ ਹੀ ਮਾਰਾ।
ਚੰਗਾ ਅੰਕਲ ਜੀ।
ਕਿਸੇ ਦਿਨ ਮਿਲਾਂਗੇ
ਇੱਥੇ ਹੁੰਦਾ ਆਪਾਂ ਜਦੋਂ ਮਰਜ਼ੀ ਆ।
ਠੀਕ ਠੀਕ। ਚਲੋ ਜੀ, ਹੁਣ ਅਸੀਂ ਚੱਲਦੇ ਆਂ।
ਉਹ ਮੱਛੀ ਮੁੱਛੀ ਲੈਣੀ ਹੋਏ ਤੇ ਮਿਲ ਜੂਗੀ।
ਜਦੋਂ ਮਰਜ਼ੀ ਆ।
ਆਈਏ ਫਿਰ ਕਿਤੇ।
ਨੰਬਰ ਲੈ ਲਈ ਪਾਪਾ ਹਨਾ।
ਜਾ ਲੈ।
ਪਾਪਾ ਨੰਬਰ ਦੇ ਦਿਓ ਆਪਣਾ, ਇੱਕ ਦਿਨ ਲੋੜ ਨਾੜ ਪਏਗੀ ਕਰ ਲਾਂਗੇ।
ਨੰਬਰ ਅਠਾਨਵੇਂ ਪੰਜ ਤਰਵੰਜਾ ਅਠਾਨਵੇਂ ਪੰਜ ਤਰਵੰਜਾ
ਅਠਾਨਵੇਂ ਪੰਜ ਤਰਵੰਜਾ।
ਨੜਿਨਵੇਂ ਦੋ ਪਚਾਨਵੇਂ।
ਲੋ ਜੀ, ਅੰਮ੍ਰਿਤ ਲੈ ਲਏ ਨੰਬਰ ਤੇ ਅਸੀਂ ਉਹਨਾਂ ਤੱਕ ਚੱਲਦੇ ਆਂ ਵਾਪਸ। ਤੇ ਆਹ ਨਾਲ ਦਾ ਜਿਹੜਾ ਨਾ ਅਜੇ ਥਾਂ ਬਹਿੰਦਾ, ਅੱਗੇ ਕਹਿਣ ਡੇ ਅੰਕਲ ਜੀ, ਕਹਿਣ ਡੇ ਵੀ ਉਹ ਪਿੱਛੇ ਨਾਲ ਦਾ ਪਤਾ ਨਹੀਂ ਕਿਤੇ ਖੁੱਭ ਗਏ ਸੀ, ਤੇ ਕਹਿੰਦੇ ਉੱਥੇ ਨਾਲ ਦਾ ਲੰਮੇ ਪੈ ਗਏ ਤੇ ਫੇਰ ਨਾਲ ਦਾ ਮਹਾਂ ਆਏ ਨਿਕਲ ਗਏ।
ਕਾਲਾ ਮੱਛੀ ਵਾਲਾ ਮੇਰਾ ਨਾਂ ਇੱਥੇ ਕਿਹਨੂੰ ਮਰਜ਼ੀ ਪੁੱਛ ਲਓ, ਮੁੰਡੇ
ਮਗਰ ਤਾਰੀ ਤੂਰੀ ਤਰਨਾ ਜਾਣਦੇ ਆ ਇਹ।
ਖੁਦ ਦੁਕਾਨ ਲਾ ਦੇਖੋ ਫਿਰ
ਤੇ ਹੁਣ ਸਾਡਾ ਟਾਈਮ ਬਹੁਤ ਹੋ ਗਿਆ ਆਇਆਂ ਨੂੰ, ਤੇ ਅਸੀਂ ਚੱਲੀਏ ਘਰ ਨੂੰ।
ਹਾਂਜੀ ਦੋਨੋਂ ਹੋਣੀ ਉਹ ਤੇਰੇ ਹੋਣੀ
ਤੇ ਜਾਂਦੇ ਤੁਹਾਨੂੰ ਡੁੰਮ ਵੀ ਵਿਖਾਉਂਦੇ ਜਿਹੜੇ ਪਾੜ ਪੂੜ ਪਏ ਨੇ।
ਉਹ ਸੇਮ ਹੀ ਜਾਣ।
ਅੰਕਲ ਜੀ, ਤੁਹਾਨੂੰ ਤੁਹਾਨੂੰ ਲਾਇਸੈਂਸ ਵੀ ਵਿਖਾਉਂਦੇ ਆ। ਕਹਿੰਦੇ ਦਸਾਂ ਵੀ ਲੈ ਲਈਆਂ ਨਾ ਰਜਿਸਟਰਡ।
ਮੇਰੀ ਕਾਪੀ ਪੁੱਛੀ ਕਰਾਈ ਹੈ ਲਾਇਸੈਂਸ।
ਇਹ ਕਿਤੇ ਉਹਦੇ ਕੋਲ ਮੋਨੂ ਕੋ ਬਣਾਇਆ ਸੀ?
ਉਹਨਾਂ ਕੋਲ ਮੈਂ
ਆ ਦੇਖ ਸਕਦੇ ਤੁਸੀਂ ਲਾਇਸੈਂਸ। ਬਾਅਦ ਇੱਧਰ ਨੂੰ ਕਰ ਲਈ।
ਛੱਬੀ ਤੱਕ।
ਛੱਬੀ ਦੇ ਕਿਹੜੇ ਮਹੀਨੇ ਤੱਕ?
ਦੂਜੇ ਮਹੀਨੇ ਤੱਕ ਆ। ਆਹੋ, ਨੌਵੇਂ ਮਹੀਨੇ ਬਣਿਆ, ਪਿਛਲੇ ਮਹੀਨੇ ਬਣਿਆ।
ਹਾਂ ਹਾਂ ਹਾਂ।
ਪਾਪਾ ਯਾਰ ਫਿਰ ਠੀਕ ਹੈ, ਨੌ ਦਸ ਗਿਆਰਾਂ ਛੇ ਤੇ ਥੋੜਾ ਨਹੀਂ ਫਿਰ।
ਪੰਜਾਹ ਪੰਜਾਹ ਹਜ਼ਾਰ
ਇਹਨੂੰ ਦੱਸਿਆ ਕਿ ਹੈਗਾ ਪ- ਪਾਣੀ ਬੜਾ ਚੜਿਆ ਰਿਹਾ ਨਾ, ਤੇ ਫਿਰ ਉਹਦੇ ਕਰਕੇ ਲੇਟ ਰਿਹਾ ਕੰਮ।
ਛੇ ਛੇ
ਵੀ ਨਹੀਂ ਕਿ ਪੰਜਾਹ ਹਜ਼ਾਰ ਚ ਦੋਵਾਂ ਦਾ ਦੋਵਾਂ ਦਾ ਬਣਿਆ ਲਾਇਸੈਂਸ।
ਆਹੋ ਆਹੋ।
ਤੇ ਆਹ ਜੇ ਲਾਇਸੈਂਸ ਬਣਿਆ ਜਿਹੜਾ ਇਹਨਾਂ ਦਾ, ਤੇ ਪੰਜਾਹ ਹਜ਼ਾਰ ਰੁਪਈਆ ਕਹਿੰਦੇ ਲੱਗ ਗਿਆ ਲਾਇਸੈਂਸ ਤੇ।
ਦੋਵਾਂ ਲਾਇਸੈਂਸਾਂ ਦੇ।
ਦੋ ਲਾਇਸੈਂਸ ਬਣੇ ਆ, ਪੱਚੀ ਪੱਚੀ ਹੋ ਗਿਆ।
ਇੱਥੇ ਵੇਲਾ ਇੱਕ ਇੱਕ ਪਰਸੈਂਟ ਆਵਾਜ਼ ਨਹੀਂ ਹੈਗੀ ਪਾਣੀ।
ਉੱਥੇ ਉਹ ਤੈਨੂੰ ਪਤਾ ਪਾਣੀ ਫਿਰ ਵੱਜਦਾ ਨਾ ਠਾਂ ਨੂੰ।
ਨਹੀਂ, ਇਹ ਵੱਧਦੇ ਰਹਿੰਦੇ ਨਾ ਸਾਲ ਬਾਅਦ।
ਅੱਛਾ।
ਸਾਲ
ਉਹ ਲਿਫਾਫਾ ਫੜਾ ਦੇ।
ਸਾਲ ਦੇ ਸਾਲ ਬਾਅਦ ਹੋ ਜਾਂਦੇ।
ਐਵੇਂ ਹੋ ਜਾਂਦੇ ਪੂਰੇ ਤੋਂ
ਠੀਕ ਹੈ, ਚੰਗਾ ਰਹੇ ਫਿਰ ਤੇ ਹੋ ਜਾਂਦੇ ਆ।
ਐਰਕਾਂ ਵੀ ਲੇਟ ਰਿਹਾ ਕੰਮ, ਪਾਣੀ ਪੂਣੀ ਦਾ ਆ ਰਿਹਾ ਨਾ, ਪਾਣੀ ਕਰਕੇ ਹੁਣ ਜ਼ਿਆਦਾ ਕੰਮ ਕੰਮ ਨਹੀਂ ਚੱਲਣ ਡਿਆ ਸਾਡਾ, ਰੋਟੀ ਆਉਂਦਾ ਨਹੀਂ ਤੇ ਅੱਗੇ ਪਾਣੀ ਲੱਹ ਜਾਂਦਾ ਛੇਤੀ ਤੇ ਅੱਗੇ ਕੰਮ ਸਾਡਾ ਚੱਲ ਜਾਂਦਾ।
ਹਾਂ,
ਐਰਕਾਂ ਕੰਮ ਨਹੀਂ।
ਤੁਸੀਂ ਇਕੱਲੇ ਹੀ ਹੁੰਦੇ?
ਹੈਂ?
ਨਾਲ ਕਹਿੰਦੇ ਬੇਟਾ
ਇਕੱਲੇ ਹੀ ਹੁੰਦੇ
ਇਹਦੇ ਨਾਲ ਇੱਕ ਮੁੰਡਾ ਮੇਰਾ, ਉਹ ਥੱਲੇ ਚੱਲ ਜਾਂਦਾ ਮੋਟਰਸਾਈਕਲ ਤੇ ਮੈਨੂੰ ਉਤਾਰ ਕੇ, ਉਹ ਉੱਧਰ ਗਿਆ ਥੱਲੇ ਲਾਉਣ, ਉਹਨੇ ਫਿਰ ਇੱਥੋਂ ਸ਼ਾਮਾਂ ਤੱਕ
ਹੁੰਦਾ।
ਥੱਲੇ ਕਿਥੇ ਪੁੱਲ ਤੇ?
ਉਤਾਰ। ਨਹੀਂ, ਇੱਥੇ ਉਹ ਆ ਬਲ ਬਲ ਕੇ ਤੇ ਉਹ ਹੱਦ ਪੈਂਦੀ।
ਹਾਂ ਹਾਂ, ਚਲੀਏ ਫਿਰ।
ਚਲੋ ਠੀਕ ਆ ਬਾਬਾ ਜੀ, ਮਿਲਾਂਗੇ।
ਚੰਗਾ ਮਾੜਾ।
ਹੁਣ ਜਾਂਦੇ ਪਏ ਵਾਪਸ। ਤੇ ਆਹ ਨਾਲ ਦਾ ਜਿਹੜੀ ਇਹਨਾਂ ਦੇ ਪਾਣੀ ਪੂਣੀ ਲੰਘਿਆ ਆਂਦੀ, ਮੋਟਰਸਾਈਕਲ ਲਾਇਆ ਸੀ ਉੱਤੇ।
ਹਰ ਕੰਮ ਨੂੰ ਸੀਜ਼ਨ ਹਿਸਾਬ ਨਾਲ।
ਦੇ ਸਕਦੇ ਰਾਵੀ। ਅਸੀਂ ਜਾਣ ਡੇ ਆ ਜਿਹੜੀ ਜਾਂਦੀ ਆ ਪਿੰਡ ਨੂੰ ਰਾਹ ਤੁਸੀਂ
ਹਾਂ, ਬੜੀ ਛੇਤੀ
ਆਹੀ ਛਤਰਾਂ ਨੂੰ ਪੈਂਦੀ, ਉੱਤੋਂ ਪੱਕੀ ਸੀ ਤੇ ਹੁਣ ਵੇਖੋ ਨਾਲ ਦਾ ਸਾਰੀ ਉੱਡ ਗਈ।
ਕਈ ਬਿੱਲ ਲਾ ਕੇ ਆਏ ਤੁਹਾਡੇ ਮਗਰੋਂ। ਆਹ ਵੀ ਡੁੰਮ,
ਤੇ ਅਕਲ
ਪਹੁੰਚ ਜੀ ਪਹੁੰਚ ਗਏ ਅਸੀਂ ਛਤੜੀ ਤੇ ਇੱਥੋਂ ਦਾ ਵੀ ਤੁਹਾਨੂੰ ਵਿਖਾਉਂਦੇ ਆ ਬੰਨ ਜਿਹੜਾ ਸਾਹਮਣੇ ਵੱਜ ਰਿਹਾ, ਲਾਗੇ ਬੜੇ ਵੱਜ ਰਹੇ ਬੰਨ।
ਆਹ ਦੇਖੋ ਮੁਸਲ ਰੁੜ ਕੇ ਆਇਆ।
ਆਹ ਵੇਖੋ ਮੂਸਲ ਢੋਲੇ ਕੋਲੇ ਤੇ ਰੜ ਕੇ ਆਇਆ, ਉੱਥੋਂ ਹੀ ਆਇਆ ਨਾ। ਪੁੱਛਿਆ ਸੀ ਮੈਂ ਜਦੋਂ ਆਏ ਉਦੋਂ ਵੀ ਟਿੱਪਰ ਆਇਆ ਸੀ ਇੱਕ, ਕੀ ਪਤਾ ਕਿੰਨੇ ਕੁ ਆ ਗਏ ਉਦੋਂ ਦੇ।
ਵੀ ਇਹਨੂੰ ਕਰਨਾ ਪਊਗਾ ਉਹ।
ਲੰਘ ਜੂ
ਉੱਤਰ
ਉੱਤਰ ਜਾ
ਉੱਤਰ ਜਾ।
ਜਾ, ਉੱਤਰ ਜਾ, ਉੱਤਰ ਜਾ, ਉੱਤਰ ਜਾ, ਕੁੱਟਾ ਨਹੀਂ ਖਾਣੇ ਆ।
ਦੋਵੇਂ ਹੀ। ਆ ਦੇਖ ਸਕਦੇ ਤੁਸੀਂ ਆਹ ਛਤਰਾਂ ਨੂੰ ਨਾਲ ਦਾ ਬੰਨ ਟੁੱਟਾ ਇੱਕ ਇੱਕ ਤੁਹਾਨੂੰ ਪਿੱਛੇ ਵਿਖਾਉਂਦੇ ਆ।
ਆ ਜੀ ਹੁਣ ਪਹੁੰਚ ਗਏ ਸਾਹਮਣੇ ਛਤੜੀ ਪਿੰਡ ਆ। ਤਾਂ ਇਹਨਾਂ ਦੇ ਬੰਨ ਬੰਨ ਇਹਨਾਂ ਵਾਹਵਾ ਥਾਵਾਂ ਤੇ ਟੁੱਟ ਗਏ ਹਨਾ।
ਛਤੜੀ ਤੋਂ ਚਾਰ ਬੰਨ ਟੁੱਟੇ, ਇੱਕ, ਦੋ, ਦੋ ਅੱਗੇ।
ਦੋ ਆ ਨਾ ਅੱਗੇ ਦੇ।
ਹਾਂ।
ਉਹ ਇਹਨਾਂ ਤੁਸੀਆਂ ਵੀ ਖਰਾਬ ਮਸੀਤ ਆ ਛਤੜਾਂ ਦੀ।
ਬੜੀ ਬੜੀ ਇਤਿਹਾਸਿਕ ਮਸੀਤ ਆ।
ਆ ਦੇ ਇੱਥੋਂ ਇੱਥੇ ਲਾਇਆ ਦੂਜੇ ਨੇ। ਹਾਂ ਹਾਂ
ਪਰ ਰਾਵੀ ਪਹਿਲੀ ਵਾਰੀ ਮੈਂ ਇੰਨੀ ਲਾਗੋਂ ਵੇਖੀ ਓ।
ਹਾਂ,
ਰਾਵੀ ਮੈਂ ਕਿਹਾ ਪਹਿਲੀ ਵਾਰੀ ਆਪਾਂ ਇੰਨੀ ਲਾਗੋਂ ਵੇਖੀ ਹੈ। ਤੂੰ ਵੇਖੀ ਕਦੀ ਇੰਨੀ ਲਾਗੋਂ?
ਮੈਂ ਆਇਆ ਪਹਿਲਾਂ
ਸਾਲਾ ਵਲੋਗ ਹੈਂ।
ਮੋਟਰਸਾਈਕਲ ਵਾੜਿਆ ਇਹ ਵਿੱਚ। ਉਹ ਪਾਣੀ ਬਹੁਤੇ ਥੱਲੇ ਚੱਲ ਜਾਂਦਾ ਉਦੋਂ ਤੇ ਸੁੱਕ ਜਾਂਦੀ ਆ। ਹੁਣ ਨੀ ਨਾ ਸੁੱਕੀ ਵੈਸੇ। ਆਹ ਅਜੇ ਬਣ ਟੁੱਟਾ ਇੱਧਰ, ਅਜੇ ਵੀ ਕੰਮ ਚੱਲਣ ਡਿਆ, ਪੂੜੀਆਂ ਸੁੱਟਣ ਡੇ। ਪਾਣੀ ਹੈਗਾ ਬਹੁਤ ਜ਼ਿਆਦਾ। ਤੇ ਇਹਦੇ ਤੋਂ ਅੱਗੇ ਆ ਜਾਣਾ ਨਿੱਕੇ Thetharke ਪਿੰਡ। ਆਓ ਵੇਖ ਕੇ ਪਾਓ ਇਹ ਆ ਜੀ ਅਮਰਤ ਉਹਨਾਂ ਦਾ ਪਿੰਡ ਆ ਨਿੱਕੇ ਠੇਠਰ।
ਮੈਂ ਕਹਿਣਾ ਸਾਡੀ ਵੀਡੀਓ ਬਣਾਉਣ, ਮੇਰੀ ਵੀਡੀਓ ਬਣਾ ਕੇ ਗਏ। ਬਾਏ।
ਲੋ ਜੀ ਪਹੁੰਚ ਗਏ ਹੁਣ ਘਰ। ਤੇ ਆ ਜਾ, ਚਾਹ ਪਾਣੀ ਪੀਣਾ ਤੇ ਆ ਜਾ।
ਨਹੀਂ ਬਸ ਬਸ ਚੱਲੀਏ ਹੁਣ, ਚੰਗਾ ਨਹੀਂ ਚੱਲੀਏ ਯਾਰ, ਫੋਨ ਆਉਣ ਡਿਆ ਮਾਤਾ ਦੇ ਆਉਣ ਡੇ।
ਕਿਹਦਾ
ਚੰਗਾ ਬਾਜਵਾ ਸਾਹਿਬ, ਕੀ ਕਰ ਕੀ ਕੰਮ ਕਰ
ਬਾਅਦ ਜਾਊਂਗਾ, ਡੇਰੇ ਜਾਣਾ ਹੀ। ਹਾਂ, ਮੋਬਾਈਲ ਦਾ ਹੀ ਆ।
ਚੱਲ ਜਾਂਗੇ। ਮੈਨੂੰ ਗੱਲ ਕਰਦੀ ਫੋਨ, ਮੈਂ ਵੀ ਲੀਡ ਚੇਂਜ ਕਰਾ ਕੇ।
ਚੱਲ ਔਖਾ ਫਿਰ, ਮੈਂ ਤਾਂ ਕਹਿੰਦਾ ਪੀ ਜਾ ਆਇਆ।
ਨਹੀਂ ਬਸ ਚੰਗਾ।
ਤੇ ਚਲੋ ਜੀ ਹੁਣ ਚੱਲਦੇ ਘਰ ਤੇ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ 'ਚ।